ਇੱਕ ਮਿੰਟ ਰੁਕੋ ਜੀ ਮੇਰਾ ਵੀਰ।
ਅਸੀਂ ਇੱਕ ਚੋਰ ਫੜਿਆ ਸੀਗਾ ਜਿਸ ਦਾ ਨਾਮ ਜੱਜ ਹੈ, ਏਲੀਅਸ ਕਰਨ, ਬਾਪਦਾਰਾ ਦੇ ਜੋਗਿੰਦਰ ਸਿੰਘ ਹੈ, ਪਿੰਡ ਦਾ ਬਾਹਮਣੀਆਂ ਵਾ, ਜੋ ਕਿ ਨਕੋਦਰ ਸ਼ਹਿਰ ਵਿੱਚ ਕਿਰਾਏ ਤੇ ਰਹਿੰਦਾ ਸੀ। ਇਸ ਨੇ ਕਰੀਬ ਮਹਿਤਪੁਰ, ਨਕੋਦਰ ਸਿਟੀ ਚੋਂ, ਮਲਸੀਆਂ ਤੇ ਸਾਡੇ ਸ਼ਾਹਕੋਟ ਵਿੱਚੋਂ ਕਾਫੀ ਨੇ ਸਿਲੰਡਰ ਚੋਰੀ ਕੀਤੇ ਸੀ। ਇੱਕ ਇਹਨੇ ਬੁਲਟ ਵੀ ਐਨਫੀਲਡ ਨਵੇਂ ਮਾਡਲ ਦਾ ਚੋਰੀ ਕੀਤਾ ਸੀ ਨਕੋਦਰ ਸਿਟੀ ਚੋਂ, ਉਹ ਵੀ ਅਸੀਂ ਬਰਾਮਦ ਕੀਤਾ। ਇਹਦੇ ਕੋਲ 10 ਸਿਲੰਡਰ ਚੋਰੀ ਦੇ ਵੀ ਬਰਾਮਦ ਕੀਤੇ ਨੇ। ਤਫਤੀਸ਼ ਚੱਲ ਰਹੀ ਹੈ।